ਕਿਹੜਾ ਪਿੰਡ ਭੈਣ ਜੀ ਤੁਹਾਡਾ?
ਨਰਾਇਣਗੜ੍ਹ ਜੀ।
ਨਰਾਇਣਗੜ੍ਹ।
ਹਾਂਜੀ।
ਕਿੱਥੇ ਕਾ ਨਰਾਇਣਗੜ੍ਹ ਹੈ?
ਖੰਨੇ ਕੋਲੇ ਪੈਂਦਾ ਜੀ। ਰਾਜਾ।
ਕਿੰਨੇ ਕੁ ਸਾਲਾਂ ਤੋਂ ਆਉਂਦੇ ਹੋ ਇੱਥੇ?
ਸਾਨੂੰ 1.5 ਸਾਲ ਹੋ ਗਿਆ ਜੀ। ਪਹਿਲਾਂ ਤਾਂ ਸਾਨੂੰ 8-10 ਸਾਲ ਹੋ ਗਏ ਆਉਂਦਿਆਂ ਨੂੰ।
ਅੱਛਾ, 8-10 ਸਾਲ ਹੋ ਗਏ।
ਹਾਂਜੀ।
ਠੀਕ ਆ। ਸ਼ਰਧਾ ਪੂਰੀ ਇਸ ਸਥਾਨ ਲਈ?
ਹਾਂਜੀ। ਹਾਂਜੀ, ਹਰੇਕ ਮਨੋਕਾਮਨਾ ਪੂਰੀ ਹੁੰਦੀ ਹੈ ਜੇ ਆਪਾਂ ਸੱਚੇ ਮਨ ਨਾਲ ਆਈਏ ਵੀਰ ਜੀ।
ਬਿਲਕੁਲ।
ਹਾਂਜੀ।
ਹਾਂਜੀ।
ਤੇ ਜਦ ਅਸੀਂ ਪਰਿਕਰਮਾ, ਸਾਨੂੰ 1.5 ਸਾਲ ਹੋ ਗਿਆ ਵੀਰ ਜੀ ਆਉਂਦਿਆਂ ਨੂੰ, ਅਸੀਂ ਹਰੇਕ ਵਾਰੀ ਪਰਿਕਰਮਾ ਕਰਕੇ ਹੀ ਜਾਂਦੇ ਹਾਂ। ਜਿਹੜੀ ਜਾਣੀ ਅਸੀਂ ਆਪਣੇ ਮਨ 'ਚ ਧਾਰਦੇ ਹਾਂ, ਉਹ ਪੂਰੀ ਹੁੰਦੀ ਉਹ ਹੁੰਦੀ ਆ।
ਅੱਛਾ।
ਹਾਂਜੀ।
ਠੀਕ ਹੈ ਜੀ। ਭੈਣ ਜੀ ਦੱਸਦੇ ਨੇ, ਭਰਪੂਰਗੜ੍ਹ ਤੋਂ ਆਏ ਨੇ, ਦੱਸਦੇ ਨੇ ਵੀ ਜੇ ਕੋਈ ਮਨੋਕਾਮਨਾ ਲੈ ਕੇ ਕੋਈ ਸੱਚੇ ਦਿਲ ਨਾਲ ਅਣਜਾਣ ਰੁੱਖ ਭਾਮੀਆਂ ਸਾਹਿਬ ਜੇ ਕੋਈ ਆਉਂਦਾ ਤਾਂ ਉਹਨਾਂ ਦੀਆਂ ਜਿਹੜੀਆਂ ਮਨੋਕਾਮਨਾਵਾਂ ਨੇ ਪੂਰੀਆਂ ਹੋ ਜਾਂਦੀਆਂ। ਇੱਥੇ ਪਰਿਕਰਮਾ ਕੀਤੀਆਂ ਜਾਂਦੀਆਂ ਨੇ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ, ਜਿਹੜੀਆਂ ਸੰਗਤਾਂ ਨੇ ਬੜੀ ਸ਼ਰਧਾ ਦੇ ਨਾਲ ਪਰਿਕਰਮਾ ਕਰਦੀਆਂ ਨੇ ਔਰ ਜਦੋਂ ਪਰਿਕਰਮਾ ਕਰਨ ਉਪਰੰਤ ਜੋ ਮਨ ਦੇ ਵਿੱਚ ਇਹ ਸੰਗਤਾਂ ਦੱਸਦੀਆਂ ਨੇ ਵੀ ਧਿਆ ਲੈਂਦੇ ਆ, ਤਾਂ ਉਹਨਾਂ ਦੀ ਜਿਹੜੀ ਮਨੋਕਾਮਨਾ, ਹਰ ਸੁੱਖ ਆ ਜਿਹੜੀ, ਉਹ ਵਾਹਿਗੁਰੂ ਦੀ ਕਿਰਪਾ ਨਾਲ, ਸ੍ਰੀ ਹਰਗੋਬਿੰਦ ਸਾਹਿਬ ਜੀ ਦੀ ਕਿਰਪਾ ਦੇ ਨਾਲ ਉਹ ਪੂਰੀ ਹੋ ਜਾਂਦੀ ਆ। ਇਸੇ ਕਰਕੇ ਸੈਂਕੜੇ ਗਿਣਤੀ ਦੇ ਵਿੱਚ ਸੰਗਤਾਂ, ਪੂਰਨਮਾਸੀ ਹੋਵੇ ਔਰ ਦਸਵੀਂ ਦਾ ਦਿਹਾੜਾ ਹੋਵੇ, ਸੰਗਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਆ ਕੇ ਨਤਮਸਤਕ ਹੁੰਦੀਆਂ ਨੇ ਤੇ ਪਰਿਕਰਮਾ ਕਰਦੀਆਂ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਨੇ ਜਿਹੜੀਆਂ ਉਹ ਪ੍ਰਾਪਤ ਕਰਦੀਆਂ ਨੇ। ਦੇਰ ਤੋਂ ਆ ਰਹੇ ਹੋ, ਕਿੱਥੋਂ ਤੁਸੀਂ, ਕਿਹੜਾ ਪਿੰਡ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਚੰਡੀਗੜ੍ਹ ਤੋਂ ਆ ਰਹੀ ਹਾਂ।
ਹਾਂਜੀ।
ਮੇਰਾ ਐਕਸੀਡੈਂਟ ਹੋ ਗਿਆ ਸੀ ਜਿਹਦੇ ਨਾਲ ਮੇਰੀਆਂ ਲੱਤਾਂ ਜਮਾਂ ਜੁੜ ਗਈਆਂ ਸੀ ਬੈਠੇ ਬੈਠੇ।
ਜੀ। ਹਾਂਜੀ। ਜੀ।
ਤੇ ਜਦੋਂ ਮੈਂ ਇੱਥੇ ਪਰਿਕਰਮਾ ਕਰਨ ਆਈ ਤਾਂ ਮੇਰੇ ਤੋਂ ਚੱਲਿਆ ਨਹੀਂ ਸੀ ਜਾਂਦਾ।
ਜੀ। ਜੀ।
ਤੇ ਮੈਂ ਇੱਕ ਡਿੰਗ ਪੱਟਣ ਨੂੰ ਤਰਸਦੀ ਹੁੰਦੀ ਸੀ, ਮੈਂ ਤੁਰ ਵੀ ਪਊਂਗੀ।
ਅੱਛਾ।
ਤਾਂ ਜਿਵੇਂ ਪਹਿਲੀ ਪਰਿਕਰਮਾ ਕੀਤੀ, ਮੈਨੂੰ ਬਹੁਤ ਔਖਾ ਲੱਗਿਆ।
ਅੱਛਾ ਜੀ।
ਜਦੋਂ ਮੈਂ ਦੂਜੀ ਪਰਿਕਰਮਾ ਕੀਤੀ, ਮੇਰੇ ਜੋੜ ਖੁੱਲ ਗਏ।
ਵਾਹ ਜੀ ਵਾਹ।
ਮੈਂ ਜਦੋਂ ਹੌਲੀ ਹੌਲੀ 25ਵੀਂ ਪਰਿਕਰਮਾ ਕੀਤੀ, ਮੈਨੂੰ ਪਤਾ ਹੀ ਨਹੀਂ ਲੱਗਿਆ ਮੇਰਾ ਦੁੱਖ ਕਿੱਥੇ ਗਿਆ।
ਵੈਰੀ ਗੁੱਡ, ਵਾਹ ਜੀ।
ਮੇਰਾ ਇੱਥੇ ਐਕਸੀਡੈਂਟ ਹੋ ਕੇ ਮੇਰਾ ਗੋਡੇ ਦੀ ਚੱਪਣੀ ਟੁੱਟ ਗਈ ਸੀ।
ਅੱਛਾ ਜੀ।
ਡਾਕਟਰਾਂ ਨੇ ਮਨਾ ਕਰਤਾ ਸੀ ਵੀ ਜੁੜਨੀ ਨਹੀਂ। ਤਾਂ ਮੇਰੀ ਇੱਥੋਂ ਹੀ ਜੁੜੀ ਹੈ ਜੀ।
ਠੀਕ ਹੈ।
ਮੈਂ ਇੱਕ ਸਾਲ ਦੇ ਵਿੱਚ ਖੜੀ ਹੋ ਗਈ।
ਅੱਛਾ ਜੀ।
ਜਦੋਂ ਮੇਰਾ ਐਕਸੀਡੈਂਟ ਹੋਇਆ, ਮੈਂ ਚੌਥੇ ਮਹੀਨੇ ਇੱਥੇ ਆ ਗਈ ਸੀ ਜੀ ਗੁਰਦੁਆਰਾ ਸਾਹਿਬ।
ਕੌਣ ਹੈ ਤੁਹਾਡੇ ਨਾਲ ਹੁਣ, ਕੌਣ ਹੁੰਦਾ?
ਮੇਰੇ ਬੇਟਾ ਆਇਆ ਜੀ।
ਬੇਟਾ।
ਅਸੀਂ ਗੱਡੀ 'ਚ ਆਉਂਦੇ ਹਾਂ, ਮੇਰੇ ਹਸਬੈਂਡ ਚੰਡੀਗੜ੍ਹ ਪੁਲਿਸ ਵਿੱਚ ਨੇ ਜੀ।
ਜੀ।
ਪਰ ਉਹ ਵੀ ਮੰਨ ਗਏ, ਪਹਿਲਾਂ ਉਹ ਮੰਨਦੇ ਨਹੀਂ ਸੀ ਹੁੰਦੇ ਵੀ ਰੱਬ ਹੁੰਦਾ ਏ।
ਅੱਛਾ। ਅੱਛਾ।
ਪਰ ਹੁਣ ਉਹ ਕਹਿੰਦੇ ਵੀ ਮੈਂ ਵੀ ਇਹ ਹੈਰਾਨ ਆ ਕਿ ਜਦੋਂ ਮੈਂ ਇੱਥੇ ਆ ਕੇ ਬੈਠੀ ਚੱਪ ਮਾਰ ਕੇ ਵੀ ਜਨਾਨੀ ਤਾਂ ਜਮਾਂ ਹੀ ਟੁੱਟੀ ਹੋਈ ਆ, ਗੋਡਾ ਚੱਲਦਾ ਨਹੀਂ ਇਹਦਾ, ਤਾਂ ਕਿਵੇਂ ਚੱਪ ਮਾਰੀ ਬੈਠੀ ਹੈ ਇਹ।
ਅੱਛਾ। ਹਾਂਜੀ। ਅੱਛਾ।
ਤਾਂ ਮੈਨੂੰ ਅਚਾਨਕ ਹੀ ਹੋਇਆ ਵੀ ਮੈਨੂੰ ਵੀ ਬਸ ਮਹਾਰਾਜ ਦੀ ਇੰਨੀ ਕਿਰਪਾ ਏ ਵੀ 4 ਮਹੀਨੇ ਬਾਅਦ ਮੈਂ ਕਹਿੰਦੀ ਧੰਨ ਆ ਵੀ ਵਾਹਿਗੁਰੂ ਦੀ ਕਿਰਪਾ ਇੰਨੀ ਸੀ, ਮੈਂ ਚੱਪ ਮਾਰ ਕੇ ਬੈਠਣ ਲੱਗ ਗਈ ਸੀ, ਗੋਡੇ ਚੱਪਣ ਜਮਾਂ ਹੀ ਖਤਮ ਸੀ ਜੀ।
ਜੀ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਹਾਊਸ ਵਾਈਫ ਹਾਂ ਜੀ।
ਹਾਊਸ ਪਰ ਹੁਣ ਖੁਸ਼ੀਆਂ ਮਿਲੀਆਂ ਇੱਥੋਂ ਗੁਰੂ ਘਰ ਤੋਂ ਸਾਰੀਆਂ?
ਹਾਂਜੀ, ਬਹੁਤ ਖੁਸ਼ੀਆਂ ਮਿਲੀਆਂ। ਮੈਂ ਤਾਂ ਕਹਿੰਦੀ ਵੀ ਸਭ ਨੂੰ ਇੱਥੇ ਆਉਣਾ ਚਾਹੀਦਾ ਹੈ, ਦੁੱਖ ਦੂਰ ਹੁੰਦੇ ਨੇ ਜੀ ਮੇਨ।
ਜੀ, thank you.
ਮੇਰੇ ਇੱਥੋਂ ਦੁੱਖ ਦੂਰ ਹੋਇਆ, ਮੈਂ ਚਾਹੁੰਦੀ ਹਾਂ ਵੀ ਹੋਰ ਵੀ ਸਾਰੇ ਆਉਣ ਇੱਥੇ।
ਧੰਨਵਾਦ।
ਤੇ ਜਿਸ ਤਰ੍ਹਾਂ ਮੇਰੇ ਰਸੌਲੀ ਸੀਗੀ, ਉਹ ਵੀ ਮੇਰੇ ਇੱਥੇ ਠੀਕ ਹੋ ਗਈ ਜੀ ਪਰਿਕਰਮਾ ਕਰਨ ਤੇ। ਤੇ ਜਿੱਦਾਂ ਆਪਾਂ ਸ਼ਰਧਾ ਅਨੁਸਾਰ ਪਾਠ ਕਰਦੇ ਹਾਂ ਕਿ ਬੈਠ ਕੇ ਪਾਠ ਕਰੋ ਤੇ ਆਪਣੀ ਸੇਵਾ ਕਰੋ।
ਜੀ।
ਸੇਵਾ ਵੀ ਜ਼ਰੂਰ ਕਰੋ, ਪਾਠ ਨਿਤਨੇਮ, ਪੰਜ ਬਾਣੀਆਂ ਦਾ ਪਾਠ, ਸੁਖਮਨੀ ਸਾਹਿਬ ਜੀ ਦਾ ਪਾਠ ਜ਼ਰੂਰ ਕਰੋ ਜੀ।
ਜੀ।
ਇਹਨੇ ਸਹਾਈ ਹੋਣਾ ਜੀ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।